ਪੱਖੀਆਂ ਵੇਚ ਰਹੇ ਹੋ, ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਹੇ ਹੋ, ਕਿੱਦਾਂ ਜ਼ਿੰਦਗੀ ਤੁਹਾਡੀ ਬਦਲ ਦਿੱਤੀ ਇਹਨਾਂ ਪੱਖੀਆਂ ਨੇ?
ਕਈਆਂ ਨੂੰ ਕਰੋਨਾ ਪੁੱਠਾ ਪੈ ਗਿਆ, ਮੈਨੂੰ ਸਿੱਧਾ ਪੈ ਗਿਆ।
ਹਾਂ।
ਉਹ ਐਸਾ ਮੈਨੂੰ ਬਣਾਇਆ ਕਿ ਮੈਨੂੰ ਰੱਬ ਨੇ ਕਹਿੰਦਾ, ਮੈਂ ਪਹਿਲਾਂ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ, ਮੈਂ ਫੈਂਸੀ ਪੱਖੀ ਪਾਤੀ।
ਹਾਂ।
ਉਦੋਂ ਮੈਂ ਪਹਿਲਾਂ ਫਿਰ ਸਾਈਕਲ ਲੈ ਲਿਆ।
ਹਾਂ।
ਸਾਈਕਲ ਤੋਂ ਮੈਨੂੰ ਆ ਕੈਨੇਡਾ ਤੋਂ ਬੰਦੇ ਗੱਡੀ ਲੈ ਕੇ ਦੇ ਕੇ ਗਏ।
ਹਾਂ।
ਫਿਰ ਤਾਂ ਮੈਨੂੰ ਪਤਾ ਹੀ ਕੋਈ ਨਹੀਂ ਵੀ ਮੇਰਾ ਮਾਲ ਸਾਰਾ ਆਨਲਾਈਨ ਬਾਹਰ ਜਾਂਦਾ ਸੀ।
ਹਾਂ।
ਝੋਲੇ 'ਚ ਪਾ ਲੈਣੀਆਂ ਪੱਖੀਆਂ ਤੇ ਢੋਲੇਵਾਲ ਤੋਂ ਸਾਹਨੇਵਾਲ, ਚੰਡੀਗੜ੍ਹ ਸਮਰਾਲਾ ਚੌਕ ਤੋਂ ਕੁਹਾੜਾ ਤੁਰ ਕੇ ਜਾਂਦਾ ਹੁੰਦਾ ਸੀ।
ਹਾਂ। ਹਾਂ। ਅੱਛਾ।
ਪੱਖੀਆਂ ਤਿੰਨ ਇੱਧਰ ਫੜ ਲਈ, ਤਿੰਨ ਇੱਧਰ ਘੁੰਮਦਾ ਜਾਂਦਾ ਹੁੰਦਾ ਸੀ।
ਹਾਂ।
ਜਿੱਥੇ ਖਤਮ ਹੋ ਜਾਂਦੀ ਸੀ ਉੱਥੇ ਹੀ ਪੈ ਜਾਂਦਾ ਸੀ। ਮੇਰੇ ਖਾਤੇ ਪੈਸੇ ਪਾਉਂਦੇ ਆ ਤੇ ਮੈਂ ਮਾਲ ਕੋਰੀਆ ਕਰਾ ਦਿੰਦਾ।
ਹੂੰ। ਇਹ ਸਕੂਟੀ ਫਿਰ ਕਿੰਨੇ ਦਿੱਤੀ ਸੀ ਤੁਹਾਨੂੰ?
ਇਹ ਕੈਨੇਡਾ ਤੋਂ ਬੰਦੇ ਆਏ ਸੀ, ਮੈਨੂੰ ਮਕਾਨ ਵੀ ਲੈ ਕੇ ਦੇ ਕੇ ਗਏ ਆ।
ਹਾਂ।
ਹੁਣ ਡੇਢ ਸਾਲ ਹੋ ਗਿਆ ਕਿ ਉਹ ਮੈਨੂੰ ਕਿਰਾਏ ਤੇ ਮਕਾਨ ਵੀ ਲੈ ਕੇ ਦੇ ਕੇ ਗਏ ਆ।
ਅੱਛਾ। ਹੂੰ। ਜਦੋਂ ਤੁਸੀਂ ਆਪਣੇ ਘਰਦਿਆਂ ਨੂੰ ਤਿਆਗਿਆ, ਘਰ ਤੁਸੀਂ ਛੱਡੇ, ਉਸ ਤੋਂ ਬਾਅਦ ਫਿਰ ਉਹਨਾਂ ਨੇ ਸੰਪਰਕ ਨਹੀਂ ਕੀਤਾ ਕਦੀ?
ਮਤਲਬ ਹੀ ਕੋਈ ਨਹੀਂ। ਹੁਣ ਸਾਰੇ ਆਉਂਦੇ ਆ, ਹੁਣ ਮੈਂ ਕਿਸੇ ਨੂੰ ਨਹੀਂ।
ਹਾਂ।
ਮੇਰੇ ਤਾਂ ਰਿਸ਼ਤੇਦਾਰ ਜਾਂ ਮੀਡੀਆ ਵਾਲੇ ਆ ਜਾਂ ਬਾਹਰਲੇ ਆ ਤੇ ਜਾਂ ਜਿਹੜੇ ਮਾਲ ਲੈਂਦੇ ਆ, ਮੇਰੇ ਤਾਂ ਉਹ ਰਿਸ਼ਤੇਦਾਰ।
ਹਾਂ। ਹਾਂ। ਹਾਂ।
ਕਾਰਾਂ ਵਾਲੇ ਰੋਕ ਕੇ ਨਾ, ਬਾਪੂ ਦੋ ਪਾ ਦੇ, ਇਹ ਅਸੀਂ ਪੰਜਾਬ ਦਾ ਸੱਭਿਆਚਾਰ ਆਪਣੇ ਪੋਤਿਆਂ ਨੂੰ ਦਿਖਾਵਾਂਗੇ ਵੀ ਇਹ ਸਾਡੇ ਪੰਜਾਬ ਦਾ ਸੱਭਿਆਚਾਰ
ਹਾਂ। ਹਾਂ। ਹਾਂ, ਇਹ ਦਿਖਾਇਓ ਕਿਹੜੀ ਕਿਹੜੀ ਹੁੰਦੀ।
ਹੈ। ਸਟੇਸ਼ਨਾਂ ਤੇ ਸੌਂਦਾ ਹੁੰਦਾ ਸੀ।
ਹਾਂ।
ਅੱਜ ਵਾਹਿਗੁਰੂ ਦੀ ਮੇਰੇ ਤੇ ਬਹੁਤ ਕਿਰਪਾ ਜੀ।
ਹਾਂ। ਲੱਗਦਾ ਵਾਹਿਗੁਰੂ ਨੇ ਬਚਾ ਲਿਆ ਤੁਹਾਨੂੰ, ਤਾਰ ਤਾਰ ਵੀ ਦਿੱਤਾ।
ਹਾਂ ਹਾਂ,
ਸਮੇਂ-ਸਮੇਂ ਤੇ ਪੰਜਾਬ ਦੇ ਸੱਭਿਆਚਾਰ ਨੂੰ ਸਾਂਭਣ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਦੇ ਸਾਡੇ ਸੱਭਿਆਚਾਰ ਦੇ ਵਿੱਚ ਪੁਰਾਤਨ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਕੁਝ ਸੀਗੀਆਂ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਪੁਰਾਤਨ ਚੀਜ਼ ਸੀ ਪੱਖੀ। ਅ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਬਿਜਲੀ ਨਹੀਂ ਹੁੰਦੀ ਸੀ ਜਾਂ ਪਹਿਲਾਂ ਦੇ ਸਮਿਆਂ ਦੇ ਵਿੱਚ ਵੀ ਜਦੋਂ ਬਿਜਲੀ ਬਹੁਤ ਜ਼ਿਆਦਾ ਜਾਂਦੀ ਸੀ ਤਾਂ ਪੱਖੀਆਂ ਦਾ ਇਸਤੇਮਾਲ ਲੋਕ ਕਰਦੇ ਹੁੰਦੇ ਸੀਗੇ, ਤਰ੍ਹਾਂ ਤਰ੍ਹਾਂ ਦੀਆਂ ਪੱਖੀਆਂ ਦੀਆਂ ਸੀ, ਪਰ ਉਹ ਸਾਡੇ ਪੰਜਾਬ ਦੇ ਸੱਭਿਆਚਾਰ ਤੋਂ ਪੱਖੀਆਂ ਜਿਹੜੀਆਂ ਨੇ ਉਹ ਲੁਪਤ ਹੋ ਗਈਆਂ ਇੱਕ ਸਮੇਂ ਤੋਂ ਬਾਅਦ। ਪਰ ਲੁਧਿਆਣੇ ਦੇ ਵਿੱਚ ਇੱਕ ਐਸੇ ਸ਼ਖਸ ਨੇ, ਐਸੇ ਬਜ਼ੁਰਗ ਨੇ ਜੋ ਉਹਨਾਂ ਸੱਭਿਆਚਾਰ ਨੂੰ ਸਾਂਭ ਰਹੇ ਨੇ ਔਰ ਐਸਾ ਉਹਨਾਂ ਨੇ ਸਾਂਭਿਆ ਕਿ ਉਹਨਾਂ ਦੀ ਉਹ ਜ਼ਿੰਦਗੀ ਵੀ ਬਦਲ ਗਈ। ਬਾਬਾ ਪੱਖੀਆਂ ਵਾਲੇ ਨਾਮ ਤੋਂ ਇਹ ਜਾਣੇ ਜਾਂਦੇ ਨੇ, ਸਾਡੇ ਨਾਲ ਮੌਜੂਦ ਨੇ, ਓਮ ਪ੍ਰਕਾਸ਼ ਇਹਨਾਂ ਦਾ ਨਾਮ ਹੈ। ਤਾਂ ਦੱਸ ਦਈਏ ਕਿ ਤੀਹ ਸਾਲ ਪਹਿਲਾਂ ਦੀ ਜੇਕਰ ਇਹਨਾਂ ਦੀ ਗੱਲ ਕਰੀਏ ਤਾਂ ਸਿੱਖੀ ਸਰੂਪ ਦੇ ਵਿੱਚ ਨਹੀਂ ਸਨ, ਹਿੰਦੂ ਸੀਗੇ। ਤਾਂ ਬਾਅਦ ਦੇ ਵਿੱਚ ਜਦੋਂ ਇਹਨਾਂ ਦੀ ਜ਼ਿੰਦਗੀ ਬਦਲੀ ਤਾਂ ਸਿੱਖੀ ਸਰੂਪ ਇਹਨਾਂ ਨੇ ਧਾਰਿਆ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਪੱਖੀਆਂ ਵੇਚ ਰਹੇ ਹੋ, ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਹੇ ਹੋ, ਕਿੱਦਾਂ ਜ਼ਿੰਦਗੀ ਤੁਹਾਡੀ ਬਦਲ ਦਿੱਤੀ ਇਹਨਾਂ ਪੱਖੀਆਂ ਨੇ?
ਅੱਜ ਤੋਂ ਤੀਹ ਸਾਲ ਹੋ ਗਏ ਮੈਨੂੰ ਘਰ ਛੱਡੇ ਨੂੰ।
ਹੂੰ।
ਮੈਂ ਜਨਤਾ ਨਗਰ ਦਾ ਰਹਿਣ ਵਾਲਾ।
ਹੂੰ।
ਇੱਕ ਵਾਰੀ ਮੈਂ ਜ਼ਹਿਰ ਵੀ ਖਾ ਲਈ ਸੀ, ਇੱਕ ਵਾਰੀ ਮੈਂ ਗਿੱਲਾਂ ਵਾਲੀ ਨਹਿਰ 'ਚ ਛਾਲ ਵੀ ਮਾਰਤੀ ਸੀ, ਪਰ ਘਰ ਦੇ ਕਲੇਸ਼ ਬੰਨੀਓ ਮੈਂ ਘਰ ਹੀ ਛੱਡ।
ਹੂੰ। ਹੂੰ। ਹੂੰ।
ਇਹ ਸਭ ਕੀਤਾ ਕਿ ਉਹ ਸੀਗਾ ਤੁਸੀਂ ਉਦੋਂ?
ਬਸ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ, ਦੋ ਮੁੰਡੇ ਸੀ, ਇੱਕ ਕੁੜੀ ਆ।
ਹਾਂ ਹਾਂ
ਮੈਂ ਤਾਂ ਸਭ ਨੂੰ ਤਿਆਗਤਾ, ਮੈਂ ਤਾਂ ਬਸ ਬਾਬਾ ਨਾਨਕ ਦੇ ਬਸ ਉਹਦੇ ਲੱਗ ਗਿਆ।
ਹਾਂ ਹਾਂ ਤੁਹਾਡੀ ਫਿਰ ਜਾਨ ਕਿਵੇਂ ਬਚੀ? ਤੁਸੀਂ ਦੱਸਿਆ ਕਿ ਜ਼ਹਿਰ ਖਾ ਲਿਆ, ਨਹਿਰ ਦੇ ਵਿੱਚ ਛਾਲ ਮਾਰ ਦਿੱਤੀ।
ਬਸ ਦੁਖੀ ਸੀ, ਕੁਛ ਵੀ ਨਹੀਂ ਸੀ ਮੇਰੇ ਕੋਲ। ਮੈਂ ਤਾਂ ਫੁੱਟਬਾਲਾਂ ਤੇ ਸੌਂਦਾ ਹੁੰਦਾ ਸੀ, ਮੈਂ ਤਾਂ ਫੁੱਟਬਾਲਾਂ ਤੇ ਸੌਂਦਾ ਹੁੰਦਾ ਸੀ, ਮੇਰੇ ਕੋਲ ਤਾਂ ਕੁਛ ਵੀ ਨਹੀਂ ਸੀ।
ਹਾਂ ਹਾਂ ਹਾਂ
ਮੈਂ ਤਾਂ ਮੋਢੇ 'ਚ ਝੋਲੇ 'ਚ ਪਾ ਲੈਣੀਆਂ ਪੱਖੀਆਂ ਤੇ ਢੋਲੇਵਾਲ ਤੋਂ ਸਾਹਨੇਵਾਲ, ਚੰਡੀਗੜ੍ਹ ਸਮਰਾਲਾ ਚੌਕ ਤੋਂ ਕੁਹਾੜਾ ਤੁਰ ਕੇ ਜਾਂਦਾ ਹੁੰਦਾ ਸੀ।
ਹਾਂ ਹਾਂ ਅੱਛਾ
ਪੱਖੀਆਂ ਤਿੰਨ ਇੱਧਰ ਫੜ ਲਈ, ਤਿੰਨ ਇੱਧਰ ਘੁੰਮਦਾ ਜਾਂਦਾ ਹੁੰਦਾ ਸੀ।
ਹਾਂ
ਜਿੱਥੇ ਖਤਮ ਹੋ ਜਾਂਦੀ ਸੀ ਉੱਥੇ ਪੈ ਜਾਂਦਾ ਸੀ।
ਹਾਂ ਤੇ ਫਿਰ ਇਹ ਜ਼ਿੰਦਗੀ 'ਚ ਮੋੜ ਕਿਵੇਂ ਆਇਆ ਤੋਂ ਕਿਵੇਂ ਤੁਹਾਡੇ?
ਮੋੜ ਇੱਦਾਂ ਦਾ ਆਇਆ ਜੀ, ਮੈਨੂੰ ਐਸਾ ਪ੍ਰੋਗਰਾਮ ਹੋਇਆ ਕਿ ਮੈਨੂੰ ਮੀਡੀਆ ਪੈ ਗਿਆ, ਮੀਡੀਆ ਪੈ ਗਿਆ।
ਹਾਂ
ਕਈਆਂ ਨੂੰ ਕਰੋਨਾ ਪੁੱਠਾ ਪੈ ਗਿਆ, ਮੈਨੂੰ ਸਿੱਧਾ ਪੈ ਗਿਆ।
ਹਾਂ
ਉਹ ਐਸਾ ਮੈਨੂੰ ਬਣਾਇਆ ਕਿ ਮੈਨੂੰ ਰੱਬ ਨੇ ਕਹਿੰਦਾ, ਮੈਂ ਪਹਿਲਾਂ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ, ਮੈਂ ਫੈਂਸੀ ਪੱਖੀ ਪਾਤੀ।
ਹਾਂ ਹਾਂ
ਉਦੋਂ ਮੈਂ ਪਹਿਲਾਂ ਫਿਰ ਸਾਈਕਲ ਲੈ ਲਿਆ, ਸਾਈਕਲ ਤੋਂ ਮੈਨੂੰ ਆ ਕੈਨੇਡਾ ਤੋਂ ਬੰਦੇ ਗੱਡੀ ਲੈ ਕੇ ਦੇ ਕੇ ਗਏ।
ਹਾਂ ਹਾਂ
ਫਿਰ ਤਾਂ ਮੈਨੂੰ ਪਤਾ ਹੀ ਕੋਈ ਨਹੀਂ ਵੀ ਮੇਰਾ ਮਾਲ ਸਾਰਾ ਆਨਲਾਈਨ ਬਾਹਰ ਜਾਂਦਾ ਸੀ,
ਹਾਂ ਬਾਹਰ ਜਾਂਦਾ ਕਿੱਥੇ ਕਿੱਥੇ ਬਾਹਰ ਜਾਂਦਾ?
ਕੈਨੇਡਾ, ਅਮਰੀਕਾ। ਮੈਂ ਮਾਲ ਕਰਦਾ, ਮੇਰੇ ਖਾਤੇ 'ਚ ਪੈਸੇ ਪਾਉਂਦੇ ਆ, ਮੇਰੇ ਖਾਤੇ 'ਚ ਪੈਸੇ ਪਾਉਂਦੇ ਆ ਤੇ ਮੈਂ ਮਾਲ ਕੋਰੀਆ ਕਰਾ ਦਿੰਦਾ।
ਹਾਂ ਹਾਂ ਇਹ ਸਕੂਟੀ ਫਿਰ ਕਿੰਨੇ ਦਿੱਤੀ ਸੀ ਤੁਹਾਨੂੰ?
ਇਹ ਕੈਨੇਡਾ ਤੋਂ ਬੰਦੇ ਆਏ ਸੀ, ਮੈਨੂੰ ਮਕਾਨ ਵੀ ਲੈ ਕੇ ਦੇ ਕੇ ਗਏ ਆ।
ਹਾਂ
ਹੁਣ ਡੇਢ ਸਾਲ ਹੋ ਗਿਆ ਕਿ ਉਹ ਮੈਨੂੰ ਕਿਰਾਏ ਤੇ ਮਕਾਨ ਵੀ ਲੈ ਕੇ ਦੇ ਕੇ ਗਏ ਆ।
ਅੱਛਾ। ਹੂੰ
ਫਰਨੀਚਰ ਵੀ ਅੰਦਰ ਘੱਟ ਤੋਂ ਘੱਟ ਡੇਢ ਪੌਣੇ ਦੋ ਲੱਖ ਦਾ ਪਾ ਕੇ ਗਏ ਆ ਉਹ।
ਅੱਛਾ।
ਹਾਂ, ਉਹ ਕਹਿੰਦੇ ਬਾਪੂ ਜੀ ਤੁਸੀਂ ਬੈਠੋ। ਮੈਂ ਕਿਹਾ ਨਹੀਂ, ਜਿੰਨੇ ਚਿਰ ਹਿੰਮਤ ਆ ਉਹਨਾਂ ਚਿਰ ਪਿੱਛੋਂ।
ਹਾਂ ਉਮਰ ਕਿੰਨੀ ਕੁ ਹੋ ਗਈ ਤੁਹਾਡੀ?
ਮੇਰੀ ਪਝੱਤਰ ਵੀ ਟੱਪ ਗਈ ਆ ਜੀ।
ਹਾਂ
ਵਾਹਿ ਵਾਹਿਗੁਰੂ ਨੂੰ ਇਹ ਕਹਿੰਦੇ ਆ, ਸੱਚੇ ਪਾਤਸ਼ਾਹ ਚੱਲਦੇ ਫਿਰਦੇ ਨੂੰ ਚੱਕ ਲਈ।
ਤੇ ਕਿੱਥੇ ਕਿੱਥੇ ਘੁੰਮਦੇ ਹੋ, ਕਿੰਨੀ ਕੁ ਦੂਰ ਦੂਰ ਜਾਂਦੇ ਹੋ ਰੋਜ਼?
ਮੈਂ ਜੀ ਸਾਰਾ ਲੁਧਿਆਣਾ ਗਾਉਣਾ ਮੇਰਾ ਜੀ, ਕੋਈ ਐਸਾ ਸ਼ਹਿਰ ਨਹੀਂ ਹੈਗਾ ਜਿੱਥੇ ਮੇਰਾ ਮਾਲ ਨਹੀਂ ਜਾਂਦਾ, ਕੋਈ ਸ਼ਹਿਰ ਐਸਾ ਨਹੀਂ ਹੈਗਾ।
ਹਾਂ ਹਾਂ ਮਤਲਬ ਵਿਦੇਸ਼ਾਂ 'ਚ ਵੀ ਜਾਂਦੇ ਹੋ।
ਹਾਂ,
ਪਰ ਜਦੋਂ ਤੁਸੀਂ ਆਪਣੇ ਘਰਦਿਆਂ ਨੂੰ ਤਿਆਗਿਆ, ਘਰ ਵਿੱਚ ਛੱਡੇ, ਉਸ ਤੋਂ ਬਾਅਦ ਫਿਰ ਉਹਨਾਂ ਨੇ ਸੰਪਰਕ ਨਹੀਂ ਕੀਤਾ ਕਦੀ?
ਮਤਲਬ ਹੀ ਕੋਈ ਨਹੀਂ। ਹੁਣ ਸਾਰੇ ਆਉਂਦੇ ਆ, ਹੁਣ ਮੈਂ ਕਿਸੇ ਨੂੰ ਨਹੀਂ, ਮੇਰੇ ਤਾਂ ਰਿਸ਼ਤੇਦਾਰ ਜਾਂ ਮੀਡੀਆ ਵਾਲੇ ਆ ਜਾਂ ਬਾਹਰਲੇ ਆ ਤੇ ਜਾਂ ਜਿਹੜੇ ਮਾਲ ਲੈਂਦੇ ਆ, ਮੇਰੇ ਤਾਂ ਉਹ ਰਿਸ਼ਤੇਦਾਰ।
ਹਾਂ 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 ਜਦੋਂ ਫਿਰ ਇਹ ਘੁੰਮਦੇ ਹੋ, ਲੋਕ ਕਿਸ ਤਰ੍ਹਾਂ ਦੇਖਦੇ ਨੇ, ਕਿਹੜੀਆਂ ਕਿਹੜੀਆਂ ਪੱਖੀਆਂ ਪਸੰਦ ਕਰਦੇ ਨੇ?
ਮੇਰੇ ਕੋ ਕਾਰਾਂ ਵਾਲੇ ਰੋਕ ਕੇ ਨਾ, ਬਾਪੂ ਦੋ ਪਾ ਦੇ, ਇਹ ਅਸੀਂ ਪੰਜਾਬ ਦਾ ਸੱਭਿਆਚਾਰ ਆਪਣੇ ਪੋਤਿਆਂ ਨੂੰ ਦਿਖਾਵਾਂਗੇ ਵੀ ਇਹ ਸਾਡੇ ਪੰਜਾਬ ਦਾ ਸੱਭਿਆਚਾਰ ਆ।
ਹਾਂ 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 ਇਹ ਦਿਖਾਇਓ ਕਿਹੜੀ ਕਿਹੜੀ ਹੁੰਦੀ ਹੈ।
ਅੱਛਾ, ਇਹ ਇਹ ਖਰੀਦਦੇ ਨੇ ਲੋਕ?
ਹਾਂ, ਮੇਰੇ ਕੋਲ ਤੀਹ ਕੁੜੀਆਂ ਰੱਖੀਆਂ ਹੋਈਆਂ, ਮਾਲ ਬਣਾਉਂਦੀਆਂ।
ਹਾਂ। ਅੱਛਾ।
ਸੁਹਾਨੀ ਬਿਲਡਿੰਗ ਮੈਂ ਰਹਿਣਾ।
ਹਾਂ, ਇਹ ਤੁਸੀਂ ਰੋਜ਼ਗਾਰ ਵੀ ਹੁਣ ਦਿੰਦੇ ਹੋ?
ਹਾਂ।
ਪਹਿਲਾਂ ਤੁਹਾਡੇ ਕੋਲ ਆਪਣੇ ਖਾਣ ਨੂੰ ਰੋਟੀ ਨਹੀਂ ਸੀ।
ਪਹਿਲਾਂ ਕੁਝ ਵੀ ਨਹੀਂ ਸੀ।
ਹਾਂ।
ਇੱਕ ਕੱਪ ਚਾਹ ਪਿੱਛੇ ਮੈਂ ਸਾਰਾ ਲੁਧਿਆਣਾ ਗਾਉਂਦਾ ਹੁੰਦਾ ਸੀ। ਮੈਂ ਦੇਖਦਾ ਹੁੰਦਾ ਸੀ ਕਿਤੇ ਚਾਹ ਮਿਲੂ। ਅੱਜ ਵਾਹਿਗੁਰੂ ਦੀ ਬਹੁਤ ਕਿਰਪਾ, ਬੜਾ ਪੈਸਾ ਆਇਆ, ਬਹੁਤ ਮਹਾਰਾਜ ਦੀ ਕਿਰਪਾ। ਬਾਹਰੋਂ ਮੈਨੂੰ ਹਜੇ ਤੱਕ ਆਉਂਦੇ ਆ, ਮੈਨੂੰ ਕਿਰਾਏ ਤੱਕ ਆਉਂਦੇ ਆ। ਮੈਂ ਕਿਉਂ ਕਹਾਂ?
ਹਰ ਮਹੀਨੇ ਭੇਜਦੇ ਨੇ ਬਾਹਰੋਂ ਖਰਚਾ।
ਔਰ ਮੈਂ ਆਪਣੀ ਮਿਹਨਤ ਕਰਦਾ।
ਸਕੂਟੀ ਫਿਰ ਜਦੋਂ ਉਹਨਾਂ ਨੇ ਲੈ ਕੇ ਦਿੱਤੀ ਸੀ, ਸੌਖਾ ਹੋਇਆ ਸੀ?
ਇਹ ਪੰਜ ਸਾਲ ਹੋ ਗਏ ਜੀ ਮੈਨੂੰ ਲੈ ਕੇ ਦੇ ਕੇ ਗਏ।
ਹਾਂ।
ਉਹ ਕਹਿੰਦੇ, ਬਾਪੂ ਚ- ਦੱਸ ਕੀ ਚਾਹੀਦਾ? ਮੈਂ ਕਿਹਾ, ਕੁਛ ਨਹੀਂ ਚਾਹੀਦਾ, ਲੋਕਾਂ ਨੇ ਸਾਂਭਣਾ।
ਹੂੰ।
ਰੋਟੀ ਜੋਗਾ ਪੈਸਾ ਹੈਗਾ ਮੇਰੇ ਕੋਲ। ਮੇਰੇ ਜੋ ਤਨ ਤੇ ਕੱਪੜਾ ਨਾ, ਇਹ ਵੀ ਮੇਰਾ ਆਪਣਾ ਨਹੀਂ ਹੈਗਾ, ਇਹ ਵੀ ਮੈਨੂੰ ਬਾਹਰੋਂ ਆਉਂਦੇ ਆ ਕੱਪੜੇ।
ਹਾਂ। ਅੱਛਾ, ਤੁਸੀਂ ਸਿੱਖੀ ਸਰੂਪ ਕਿਉਂ ਧਾਰਿਆ ਸੀਗਾ ਫਿਰ ਜਦੋਂ ਬਾਅਦ ਚ?
ਦੇਖੀ, ਮੈਂ ਗੁਰਦੁਆਰੇ 'ਚ ਜਾਂਦਾ ਹੁੰਦਾ ਸੀ ਰੋਟੀ ਖਾਣ, ਮੋਨਾ ਸੀ ਤੇ ਅਗਲੇ ਕਹਿੰਦੇ, ਚੱਲ ਚੱਲ ਬਾਹਰ।
ਹਾਂ। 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 ਹਾਂ।
ਸ਼ਾਇਦ ਸਟੇਸ਼ਨਾਂ ਤੇ ਸੌਂਦਾ ਹੁੰਦਾ ਸੀ।
ਹਾਂ।
ਅੱਜ ਵਾਹਿਗੁਰੂ ਦੀ ਮੇਰੇ ਤੇ ਬਹੁਤ ਕਿਰਪਾ ਜੀ।
ਹਾਂ, ਲੱਗਦਾ ਵਾਹਿਗੁਰੂ ਨੇ ਬਚਾ ਲਿਆ ਤੁਹਾਨੂੰ, ਤਾਰ ਤਾਰ ਵੀ ਦਿੱਤਾ।
ਹਾਂ। ਹਾਂ।
ਹੁਣ ਫਿਰ ਬਾਹਰੋਂ ਫੋਨ ਆਉਂਦੇ ਨੇ, ਆਰਡਰ ਆਉਂਦੇ ਨੇ?
ਬਹੁਤ ਆਰਡਰ ਆਉਂਦੇ ਆ ਜੀ, ਸਿਆਲਾਂ 'ਚ ਮਾਲ ਭੇਜਦਾ।
ਹਾਂ।
ਬਹੁਤ ਵਾਹਿਗੁਰੂ ਦੀ ਕਿਰਪਾ ਜੀ।
ਲੋਕਾਂ ਨੂੰ ਕਿਸ ਤਰ੍ਹਾਂ, ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ ਅੱਜ ਦੇ ਟਾਈਮ 'ਚ? ਕਿਉਂਕਿ ਜੋ ਤੁਹਾਡੇ ਨਾਲ ਇੰਨਾ ਕੁਝ ਹੋਇਆ, ਅੱਜ ਦੇ ਟਾਈਮ 'ਚ ਹੁਣ ਤੁਸੀਂ ਲੋਕਾਂ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ ਜੀ, ਲੋਕੀ ਹਜੇ ਵੀ ਪੰਜਾਬੀ ਸੱਭਿਆਚਾਰ ਨਾਲ ਪਿਆਰ ਕਰਦੇ ਆ ਜੀ।
ਹਾਂ।
ਉਹ ਕਹਿੰਦੇ, ਬਾਪੂ ਸਾਨੂੰ ਬੜੀ ਖੁਸ਼ੀ ਆ, ਇਹ ਮਾਲ ਵਿਕੇ ਚਾਹੇ ਨਾ ਵਿਕੇ, ਇੱਕ ਵਾਰੀ ਮੈਂ ਆਉਣਾ ਹੀ ਆਉਣਾ।
ਹਾਂ। ਹਾਂ।
ਕਿਉਂ? ਰੋਟੀ ਤਾਂ ਮੇਰੀ ਚੱਲਦੀ ਪਈ ਹੈ, ਮੈਂ ਇੱਕ ਵਾਰੀ ਮਾਲ ਲੈ ਕੇ ਆਉਣਾ ਹੀ ਆਉਣਾ।
ਮੈਨੂੰ ਲੱਗਦਾ ਤੁਹਾਡੇ ਕੋਈ ਖਰੀਦਣ ਵੀ ਆਇਆ ਪੱਖੀ, ਤੁਸੀਂ ਉਹ ਦੇਖ ਲਓ। ਤਾਂ ਅ, ਬਾਪੂ ਅ, ਜਿਹੜਾ ਇੱਥੇ ਪੱਖੀਆਂ ਜਿਹੜੇ ਆ ਉਹ ਵੇਚ ਰਹੇ ਨੇ ਤੇ ਆਸ-ਪਾਸ ਜਦੋਂ ਇਹ ਵੇਚਣ ਆਉਂਦੇ ਨੇ ਤਾਂ ਲੋਕਾਂ ਦੀ ਭੀੜ ਵੀ ਜਿਹੜੀ ਆ ਉਹ ਅ, ਕਾਫੀ ਲੱਗ ਜਾਂਦੀ ਹੈ। ਇਹਨਾਂ ਪੱਖੀਆਂ ਨੂੰ ਖਰੀਦਣ ਦੇ ਅ, ਚਾਹਵਾਨ ਜਿਹੜੇ ਨੇ ਉਹ ਕਾਫੀ ਲੋਕ ਜਿਹੜੇ ਨੇ ਇੱਥੇ ਆ ਜਾਂਦੇ ਨੇ ਪੱਖੀਆਂ ਖਰੀਦਣ ਦੇ ਵਾਸਤੇ। ਤਾਂ ਇਹ ਬਾਬਾ ਪੱਖੀਆਂ ਵਾਲਾ ਮਸ਼ਹੂਰ ਹੈ, ਕੈਨੇਡਾ ਤੱਕ ਤੋਂ ਇਹਨਾਂ ਨੂੰ ਆਰਡਰ ਆਉਂਦੇ ਨੇ, ਤਾਂ ਲੋਕਾਂ ਦੀ ਭੀੜ ਜਿਹੜੀ ਹੈ ਉਹ ਇੱਥੇ ਲੱਗ ਜਾਂਦੀ ਹੈ। ਤਾਂ ਤੇਰੇ ਅਪਡੇਟਸ ਸੀ ਸਾਡੇ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਨਾਲ ਸਰਨਜੀਤ ਸਿੰਘ ਭੱਲਾ, Rozana Spokesman, Ludhiana.